ਹਾਂਜੀ, ਇਹ ਭੈਣ ਨੇ ਸਪੈਸ਼ਲ ਜਾਗੋ ਵਾਸਤੇ ਰੈਡੀ ਕਰਵਾਇਆ ਮਿਰਰ ਵਰਕ ਦਾ ਸੂਟ, ਯੈਲੋ ਕਲਰ ਦੇ ਉੱਪਰ ਬਹੁਤ ਸੋਹਣਾ ਲੱਗਦਾ। ਸ਼ਰਾਰਾ ਸੂਟ ਬਣਿਆ ਹੈ, ਤੁਸੀਂ ਇਸ ਦੇ ਵਿੱਚ ਲਹਿੰਗੇ ਦੇ ਵਿੱਚ ਵੀ ਜਾ ਸਕਦੇ ਹੋ। ਇਦਾਂ ਦੇ ਸੂਟ ਬਣੇ ਹੋਏ ਇੱਕ ਤਰ੍ਹਾਂ ਦੇ ਅਲੱਗ ਜਿਹਾ ਕਨਸੈਪਟ ਹੋ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਸ਼ਾਰਟ ਕੁੜਤੀਆਂ ਦੇ ਨਾਲ ਲਹਿੰਗਿਆਂ ਦਾ ਕਾਫੀ ਟ੍ਰੈਂਡ ਹੈਗਾ। ਚਾਹੇ ਤੁਸੀਂ ਬਰਾਤ ਵਾਸਤੇ, ਸ਼ਗਨ ਵਾਸਤੇ ਜਾਂ ਫਿਰ ਹਲਦੀ ਵਾਸਤੇ ਕੋਈ ਵੀ ਇੱਦਾਂ ਦੇ ਲਹਿੰਗੇ ਬਣਾਉਣੇ ਹੋਣ ਤਾਂ ਤੁਸੀਂ ਕੁੜਤੀਆਂ 'ਤੇ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣੇ ਲੱਗਦੇ ਨੇ। ਇਸ ਤੋਂ ਇਲਾਵਾ ਮਸ਼ੀਨ ਵਰਕ ਦੇ ਸੂਟ ਵੀ ਆਪਾਂ ਰੈਡੀ ਕਰਦੇ ਹਾਂ, ਤੁਸੀਂ ਮਸ਼ੀਨ ਵਰਕ ਦੇ ਸੂਟ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ। ਇਹ ਫੋਕਸ ਜਾਰਜਟ ਦਾ ਫੈਬਰਿਕ ਹੈ ਜੀ, ਪਰ ਮੀਟਰ ਦੇ ਅਕੋਰਡਿੰਗ ਤੇ ਤੁਸੀਂ ਢਾਈ ਮੀਟਰ ਤੋਂ ਉੱਪਰ ਕੱਟ ਲੈ ਸਕਦੇ ਹੋ। ਡਿਜ਼ਾਈਨਰ ਸੂਟ ਆਪਣੇ ਕੋਲ ਹਰ ਟਾਈਮ ਅਵੇਲੇਬਲ ਹੁੰਦਾ ਹੈ, ਕੋਈ ਵੀ ਡਿਜ਼ਾਈਨ ਤੁਸੀਂ ਸਾਡੇ ਤੋਂ ਬਣਵਾ ਵੀ ਸਕਦੇ ਹੋ ਤੇ ਇਸ ਤਰ੍ਹਾਂ ਬਣੇ ਹੋਏ ਲੈ ਵੀ ਸਕਦੇ ਹੋ। ਸ਼ਿਮਰ ਦਾ ਫੈਬਰਿਕ ਹੈ ਜੀ, ਜੇਕਰ ਤੁਸੀਂ ਪ੍ਰਿੰਟ ਦੇ ਵਿੱਚ ਕੁਝ ਲੈਣਾ ਚਾਹੁੰਦੇ ਤਾਂ ਅੱਜ ਕੱਲ੍ਹ ਸ਼ਿਮਰ ਬਹੁਤ ਟ੍ਰੈਂਡ ਵਿੱਚ, ਸੌਫਟ ਹੁੰਦੀ ਹੈ, ਬਹੁਤ ਪਿਆਰਾ ਫੈਬਰਿਕ ਆ, ਮੈਚਿੰਗ ਬਹੁਤ ਸੋਹਣੀਆਂ ਨੇ ਤੇ ਇਹ ਰਾਮ ਟੈਕਸ ਦੀ ਹੈ ਜੀ ਬ੍ਰਾਂਡ ਦੀ ਸ਼ਿਮਰ। ਤੇ ਇਸ ਤੋਂ ਇਲਾਵਾ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।